ਦੇ ਨਾਲ ਹਨ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਤੇ ਐਮਐਲਏ ਨਾਭਾ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ। ਮੈਂ ਹੁਣ ਬਿਨਾਂ ਸਮਾਂ ਗਵਾਏ, ਕਿਉਂਕਿ ਗਰਮੀ ਤੇ ਹੁਮਸ ਦਾ ਮੌਸਮ ਹੈ, ਮੈਂ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਰਸਮੀ ਤੌਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਨ। ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ।
ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੀ ਸ਼ਾਨ, CM ਸਾਹਿਬ ਪੰਜਾਬ, ਸਾਡੇ ਵੀਰ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ, ਐਮਐਲਏ ਦੇਵ ਮਾਨ ਜੀ, ਡੀਸੀ ਮੈਮ ਤੇ ਹੋਰ ਸਾਰੇ ਆਏ ਆ। ਤੇ ਇਹ ਸਾਡਾ ਜੇ ਹਸਪੀਟਲ ਵੱਡਾ ਹੋ ਜੇ, ਲੋਕਾਂ ਦਾ ਫਾਇਦਾ ਬਹੁਤ ਜ਼ਿਆਦਾ ਹੋਊਗਾ। ਇੱਥੇ ਕੋਈ ਐਕਸੀਡੈਂਟ ਹੁੰਦਾ ਤੇ ਪਟਿਆਲੇ ਜਾਂਦਾ ਜਾਂਦਾ ਹੀ ਉਹ ਵਿਚਾਰਾ ਦਮ ਤੋੜ ਜਾਂਦਾ। ਡਾਕਟਰਾਂ ਦੀ ਘਾਟ ਆ, ਉਹ ਪੂਰੀ ਕੀਤੀ ਜਾਵੇ। ਮੀਰਾਪੁਰ ਕਾਲਜ ਇੱਕ ਬਣਿਆ ਸਾਡੇ, ਉਸ ਕਾਲਜ ਦੀ ਬਿਲਡਿੰਗ ਬਹੁਤ ਛੋਟੀ ਆ, ਚੌੜੀ ਜੇ ਖਾਂਡ ਦੀ ਉਹਦੇ ਜ਼ਮੀਨ ਅਕਵਾਇਰ ਹੋ ਜੇ, ਉੱਥੇ ਵੀ ਸਾਡਾ ਮਸਲਾ ਹੱਲ ਕਾਫੀ ਹੋ ਸਕਦਾ। ਔਜਾ ਪਿੰਡ ਆ, ਉੱਥੇ ਵੀ ਲੋਕਾਂ ਨੇ ਆਪਦੀ ਜ਼ਮੀਨ ਚੋਂ ਖਾਂਡ ਬਣਾਈ ਆ, ਉਹਨੂੰ ਡੂੰਘੀ ਨਹੀਂ ਕਰਨ ਐਮਐਲਏ ਤੇ ਮੰਤਰੀਆਂ ਨੂੰ ਵੀ ਉਹਨਾਂ ਨੂੰ ਵੱਧ ਘੱਟ ਸਾਡਾ ਹਲਕਾ ਕਰੂਗਾ। ਇਹਨਾਂ ਤੇ ਮੈਨੂੰ ਆਸ ਆ। ਇਹ ਟੋਟਲ ਦੇ ਟੋਟਲ ਮਾਨ ਸਾਹਿਬ ਸਾਰੇ ਮੇਰੇ ਹਲਕੇ ਦੇ ਬੰਦੇ ਆ। 300 ਬੱਸ ਸਾਡੇ ਹਲਕੇ ਦੀ ਆ। ਮੇਰੇ ਭਰਾ, ਮੈਂ ਬੁਲਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ ਸਾਹਿਬ।
ਜੀ ਔਰ ਸਾਡੇ ਐਮਐਲਏ ਸਾਹਿਬਾਨ, ਸੋ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਹਾੜਾ ਹੈ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਅੱਜ ਉਦਘਾਟਨ ਤਹਿਸੀਲ ਕੰਪਲੈਕਸ ਦੂਧਨਸਾਧਾਂ, ਜੋ 2023 ਵਿੱਚ ਜਨਵਰੀ ਦੇ ਵਿੱਚ ਕੰਮ ਸ਼ੁਰੂ ਹੋਇਆ ਸੀ, ਥੋੜ੍ਹੇ ਸਮੇਂ ਦੇ ਵਿੱਚ 8 ਕਰੋੜ 55 ਲੱਖ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋ ਗਿਆ। ਸੋ ਐਮਐਲਏ ਸਾਹਿਬਾਨ ਜਿਸ ਦਿਨ ਦਾ ਕੰਮ ਸ਼ੁਰੂ ਹੋਇਆ, ਦੋ ਚੱਕਰ ਮੇਰੇ ਵੀ ਲਗਾ ਚੁੱਕੇ ਨਾਲ ਕਿ ਆਪਾਂ ਜਾ ਕੇ ਤਹਿਸੀਲ ਕੰਪਲੈਕਸ ਦਾ ਚੈੱਕ ਕਰਵਾ ਕੇ ਆਉਣਾ ਕਿ ਮਟੀਰੀਅਲ ਸਹੀ ਲੱਗ ਰਿਹਾ ਕਿ ਨਹੀਂ। ਸੋ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਅਨੁਸਾਰ, ਹੁਕਮਾਂ ਅਨੁਸਾਰ ਅਸੀਂ ਇੱਥੇ ਆਉਂਦੇ ਰਹੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਸਰ। ਅਸੀਂ ਇਸ ਤੋਂ ਪਹਿਲਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਸੁਣੀਏ, ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਇਸ ਹਲਕੇ ਦੇ ਪਿਆਰ ਸਰਦਾਰ ਹਰਮੀਤ ਸਿੰਘ ਜੀ ਪਠਾਨ ਮਾਜਰਾ, ਭੈਣ ਸਿਮਰਜੀਤ ਕੌਰ ਜੀ ਪਠਾਨ ਮਾਜਰਾ ਤੇ ਸਾਡੇ ਸਾਰੇ ਐਮਐਲਏ ਸਾਹਿਬਾਨ, ਉਹ ਸਾਡੇ ਹਰ ਦਿਲ ਅਜ਼ੀਜ਼ ਆਗੂ, ਪੰਜਾਬ ਦੇ ਮਾਣ, ਪੰਜਾਬੀਆਂ ਦੇ ਮਾਣ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਸਨਮਾਨ ਕਰਨਗੇ ਤੇ ਸਵਾਗਤ ਕਰਨਗੇ। ਮੈਂ ਨਾਲ ਹੀ ਜੀ ਆਇਆਂ ਆਖਦਾ ਹਲਕਾ ਘਨੌਰ ਦੇ ਐਮਐਲਏ ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਸਰਦਾਰ ਮਨਵੇਸ਼ ਸਿੰਘ ਜੀ ਸਿੱਧੂ ਅਤੇ ਵਿਨੇ ਬਬਲਾਨੀ ਸਰ।
ਇਸ ਆਲੇ ਦੁਆਲੇ ਦੇ ਤਹਿਸੀਲ ਕੰਪਲੈਕਸ ਦੂਧਨਸਾਧਾਂ ਦੀ ਅੱਜ ਇਮਾਰਤ ਦਾ ਉਦਘਾਟਨ ਹੈ। ਆਲੇ ਦੁਆਲੇ ਦੇ ਪਿੰਡਾਂ ਚੋਂ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋਏ ਸਾਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਮੀਡੀਆ ਦੇ ਸਾਰੇ ਪੱਤਰਕਾਰ ਸਾਹਿਬਾਨ, ਪਾਰਟੀ ਦੇ ਦਰਜਾ ਬਾ ਦਰਜਾ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਲੈਣ ਵਾਸਤੇ ਸਿਫਾਰਸ਼ਾਂ ਆਉਣ ਲੱਗ ਗਈਆਂ। ਸਾਡੇ ਜਵਾਕ ਨੂੰ ਪ੍ਰਾਈਵੇਟ 'ਚ ਹਟਾ ਕੇ ਅਸੀਂ ਸਰਕਾਰੀ 'ਚ ਲਾਉਣਾ ਚਾਹੁੰਦੇ ਹਾਂ, ਕਿਉਂਕਿ ਸਰਕਾਰੀ ਸਕੂਲਾਂ ਦੀ ਸਿੱਖਿਆ ਜਿਹੜੀ ਹੈ ਉਹ 97, 98, 99% ਸਾਡੇ ਰਿਜ਼ਲਟ ਆਉਣ ਲੱਗ ਗਏ ਸਾਡੇ ਜਵਾਕਾਂ ਦੇ, ਗਰੀਬਾਂ ਦੇ ਜਵਾਕਾਂ ਦੇ। ਮੈਨੂੰ ਪਤਾ ਹੈ ਕਿ 3 ਸਾਲ 'ਚ ਸਾਰਾ ਕੁਝ ਨਹੀਂ ਹੋਣਾ, ਪਰ ਸ਼ੁਰੂਆਤ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ, ਹਿਰਨ ਖੋਇਆ ਗਿਆ, ਜੰਗਲਾਂ ਜੁੰਗਲਾਂ 'ਚ ਲੰਘ ਗਿਆ ਕਿਤੇ। ਉਹਨਾਂ ਨੇ ਅਮਰੀਕਾ ਦੀ FI ਬੁਲਾਈ, FBI, ਉਹ ਗਏ, ਹਿਰਨ ਦਾ ਹੁਲੀਆ ਜਿਹਾ ਪਤਾ ਕੀਤਾ। 3-4 ਦਿਨਾਂ ਬਾਅਦ ਮੁੜ ਆਏ, ਕਹਿੰਦੇ ਸਾਨੂੰ ਨਹੀਂ ਥਿਆ ਜੀ। ਉਹ ਕਹਿੰਦੇ ਪਛਮ ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਤਾਂ ਛੋਟੇ ਹੁੰਦੇ ਹੋਵੋਗੇ ਉਦੋਂ ਨੈਣਾ ਕੌਤ ਪ੍ਰੋਗਰਾਮ ਕੀਤਾ ਸੀ, ਮੈਨੂੰ ਪਤਾ। ਸੋ ਵੀਰੋ, ਰੱਬ ਦੇ ਰੰਗ ਨੇ, ਕੁਦਰਤ ਹੈ, ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ। ਸੋਚਿਆ ਨਹੀਂ ਸੀ, ਪਰ ਪਬਲਿਕ ਨੇ ਸੋਚ ਰੱਖਿਆ ਸੀਗਾ, ਔਰ ਪਬਲਿਕ 'ਚ ਹੀ ਪਰਮਾਤਮਾ ਵਸਦਾ ਹੈ। ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ, ਜਿਹੜੇ ਆਪਣੇ ਆਪ ਨੂੰ ਧੁਰੰਧਰ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ।
ਤਾਂ ਹੀ ਤਾਂ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਅਕਾਲੀ, ਤੜਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕਿਉਂਕਿ ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ? ਇਹ ਕੁਰਸੀਆਂ ਤੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਉਹਨਾਂ ਨੂੰ, ਹੋਰ ਕੋਈ ਦੁੱਖ ਇਹੀ ਨਹੀਂ ਹੋਰ। ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੀ ਇਹਨਾਂ ਦਾ ਕੀ ਹੈ, 5 ਸਾਲ ਬਾਅਦ ਇੱਧਰ ਹੱਕ ਲਾਂਗੇ, ਕਹਿੰਦਾ ਇੱਧਰ ਹੱਕ ਲਾਂਗੇ। ਐ ਕਿਵੇਂ ਹੱਕ ਲਓਗੇ ਫਿਰ ਤੁਸੀਂ? ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ। ਯੂਥ ਦੇ ਵਿੱਚ ਅਵੇਅਰਨੈਸ ਹੈ, ਲੋਕ ਜਾਣਗੇ ਭਾਈ ਤੁਹਾਨੂੰ। ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ, ਪਹਿਲੇ ਨੂੰ ਜਿਤਾਉਂਦੇ ਸੀ, ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ, ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ। ਹੋਰ ਰਾਹ ਹੀ ਨਹੀਂ ਸੀ। ਹੁਣ ਰਾਹ ਖੁੱਲੇ ਨੇ, ਹੁਣ ਰਾਹ ਖੁੱਲੇ ਨੇ, ਤੁਹਾਡੇ ਆਪਣੇ ਰਾਹ ਖੁੱਲੇ ਨੇ। ਤੁਸੀਂ ਆਪ ਆ ਕੇ ਵਿੱਚ ਆਓ, ਰਾਜਨੀਤੀ ਚ ਆਓ, ਆ ਕੇ ਆਪਾਂ ਮਾਵਾਂ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ 'ਚ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਇਹਨਾਂ ਤੋਂ ਬਿਨਾਂ ਜੇ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਤੋਂ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਚੁੱਲ੍ਹਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ। ਪਟਿਆਲੇ ਕਹਿੰਦੇ ਸੀ ਉਦੋਂ, ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਤਾ। ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ। ਘਰਾਚੋਂ ਕੋਲੇ ਵੱਧ ਤੋਂ ਵੱਧ ਬਸ ਸੰਘਰੇੜੀ ਜੀ ਕੋਲੇ, ਬਸ ਉਸ ਤੋਂ ਬਾਅਦ ਕਹਿ ਦਿੰਦੇ ਨੇ ਮੋੜ ਲਓ ਭਾਈ ਗੱਡੀ ਮੋੜ ਲਓ, ਪੂਰਨ ਸੂ ਤਾਂ ਪੂਰਾ ਹੋ ਗਿਆ, ਲੈ ਲਓ ਕਰ ਲਓ। ਜੇ ਕਿਤੇ ਪਹਿਲੀ ਕਿਤੇ ਹਸਪਤਾਲ 'ਚ ਕਿਤੇ ਸੁਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ, ਪੂਰਨ ਸੂ ਨੇ ਐ ਪੂਰਾ ਨਹੀਂ ਹੋਣਾ ਸੀ। ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ MRI ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮਹੱਲਾ ਕਲੀਨਿਕ ਖੋਲੇ ਆ, ਲੱਗੇ ਹੋਏ ਆ ਦਿਨ ਰਾਤ। ਬਦਲੂਗਾ ਜੀ ਕੰਮ, ਰਿਜ਼ਲਟ ਆਉਣ ਲੱਗ ਗਏ। ਬਾਕੀ ਤੁਹਾਡਾ ਧੰਨਵਾਦ ਤਾਂ ਮੈਂ ਹਰੇਕ ਸਾਹ ਤੋਂ ਬਾਅਦ ਵੀ ਕਰਾਂ ਤਾਂ ਵੀ ਮੈਨੂੰ ਲੱਗਦਾ ਮੈਨੂੰ ਕਈ ਜਨਮ ਲੈਣੇ ਪੈਣਗੇ, ਵੀ ਜਿੰਨਾ ਪਿਆਰ ਸਤਿਕਾਰ ਤੁਸੀਂ ਦੇਤਾ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ। ਇਸੇ ਤਰ੍ਹਾਂ ਪਿਆਰ ਵਿਸ਼ਵਾਸ ਬਣਾਈ ਰੱਖਿਓ, ਸਾਡੇ ਵਾਲੇ ਪਾਸਿਓਂ ਕੋਈ ਕਮੀ ਨਹੀਂ ਆਊਗੀ, ਨੀਅਤ 'ਚ ਖੋਟ ਨਹੀਂ ਹੋਊਗੀ। ਹੋ ਸਕਦਾ ਸਾਡੇ ਤੋਂ ਵੀ ਗਲਤੀਆਂ ਹੁੰਦੀਆਂ ਹੋਣ, ਬੰਦੇ ਅਸੀਂ ਵੀ, ਬਾਂਹ ਫੜ ਕੇ ਰੋਕ ਲਿਓ ਭਾਈ ਇੱਥੇ ਗਲਤ ਲੱਗ ਰਿਹਾ ਹੈ, ਠੀਕ ਕਰ ਦਾਂਗੇ, ਠੀਕ ਕਰ ਲਾਂਗੇ। ਇਹ 'ਚ ਕਿਹੜੀ ਗੱਲ ਹੈ? ਪਰਿਵਾਰ 'ਚ ਵੀ ਆਪਣੇ ਗਿਲੇ ਸ਼ਿਕਵੇ ਹੋ ਜਾਂਦੇ ਆ, ਸੋ ਇਸ ਕਰਕੇ ਸਾਰੇ ਸਿਆਣੇ ਹੋ, ਮੋਹਤਬਾਰ ਬੰਦੇ ਹੋ, ਪੰਚਾਇਤਾਂ ਦੇ ਪਿੰਡਾਂ ਦੇ ਸਰਪੰਚ ਚੁਣੇ ਹੋਏ ਹੋ, ਲੋਕਾਂ 'ਚ ਰਹਿੰਦੇ ਹੋ ਦਿਨ ਰਾਤ, ਲੋਕਾਂ ਦੀਆਂ ਅੱਖਾਂ ਪੜ੍ਹ ਕੇ ਇਕੱਲੇ ਇਕੱਲੇ ਬੰਦੇ ਦਾ ਪਤਾ ਹੁੰਦਾ ਵੀ ਕੌਣ ਕਿੰਨਾ ਕੁ ਵਿੱਤ ਹੈ, ਕਿਹਦੀ ਕਬੀਲਦਾਰੀ ਕਿੰਨੇ ਕੁ ਪਾਣੀ 'ਚ ਹੈ। ਬਾਕੀ ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਉਹਦਾ ਫਰਦ ਦੇਖ ਕੇ ਪਤਾ ਲੱਗ ਜਾਂਦਾ, ਜਦੋਂ ਲਾਲ ਲਕੀਰਾਂ ਪਈਆਂ ਹੁੰਦੀਆਂ ਵੀ ਲਿਮਟਾਂ ਤਾਂ ਕਰਾਈ ਬੈਠਾ ਹੈ। ਬਾਹਰ ਭਾਵੇਂ ਜੋ ਮਰਜ਼ੀ ਕੋਠੀ ਪਾ ਲਓ, ਵੱਡੇ ਟਰੈਕਟਰ ਲੈ ਲਓ, ਪਰ ਅੰਦਰੋਂ ਤਾਂ ਲਕੀਰਾਂ ਲਾਲ ਹੀ ਹੁੰਦੀਆਂ। ਉਹ ਕਰਜ਼ੇ ਕੁਰਜ਼ੇ ਵੀ ਲਾਹਾਂਗੇ, ਖੇਤੀ ਨੂੰ ਲਾਹੇਵੰਦ ਧੰਦਾ ਬਣਾਈਏ। ਖੇਤੀ ਜਿਹੜੀ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ ਉੱਤਮ ਖੇਤੀ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਖੇਤੀ ਨੂੰ ਪਹਿਲੇ ਨੰਬਰ ਤੇ ਰੱਖਿਆ ਸੀ, ਕਿਉਂਕਿ ਆਪ ਵੀ ਉਹਨਾਂ ਨੇ ਜ਼ਿੰਦਗੀ ਦੇ ਆਖਰੀ 16 ਸਾਲ ਕਰਤਾਰਪੁਰ ਹਲ ਹੀ ਵਾਹਿਆ ਸੀ। ਉੱਤਮ ਖੇਤੀ ਸਭ ਤੋਂ ਨੰਬਰ 1 ਤੇ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਨੌਕਰੀ ਨੂੰ ਤੀਜੇ ਨੰਬਰ ਤੇ ਰੱਖਿਆ ਸੀ। ਉਲਟਾ ਹੋ ਗਿਆ ਜਮਾ। ਨੌਕਰੀ ਵਾਸਤੇ ਆਪਾਂ ਜ਼ਮੀਨ ਵੇਚਣ ਨੂੰ ਤਿਆਰ ਹਾਂ ਅੱਜ, ਖੇਤੀ ਤੀਜੇ ਨੰਬਰ ਤੇ ਆ ਗਈ ਜੀ। ਜੇ ਖੇਤੀ ਆਪਾਂ ਨਵੇਂ ਤਰੀਕੇ ਨਾਲ ਵਧੀਆ ਢੰਗ ਨਾਲ ਕਰੀਏ, ਖੇਤੀ ਧਰਤੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਆਪਣੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ। ਕੌਮ ਮਿਹਨਤੀ ਹੈ, ਸਭ ਕੁਝ ਹੈ, ਬਸ ਕੇਰਾਂ ਬਸ ਥੋੜਾ ਜਿਹਾ ਰਾਹ ਮਿਲ ਜੇ ਵੀ ਇੱਧਰ ਦੀ ਜਾਣਾ, ਬਸ ਆਪਾਂ ਕਰ ਲਾਂਗੇ ਸਾਰਾ ਕੁਝ, ਠੀਕ ਕਰ ਲਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਜ਼ਮੀਨ ਰੱਖਿਓ ਫੁੱਲਾਂ ਜੋਗੀ, ਐਸੇ ਧਰਤੀ ਤੇ ਗਿੱਧੇ ਭੰਗੜੇ ਪੈਣ ਲੱਗਣਗੇ, ਐਸੇ ਧਰਤੀ ਤੇ ਖੁਸ਼ੀਆਂ, ਐਸੇ ਧਰਤੀ ਤੇ 54,154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ ਕਿਸੇ ਨਾ ਕਿਸੇ ਨੂੰ, 1 ਰੁਪਈਆ ਵੀ ਲੱਗਿਆ ਹੋਵੇ ਕਿਸੇ ਦਾ ਦੱਸ ਦਿਓ, ਕੋਈ ਸਿਫਾਰਸ਼ ਲਾਉਣੀ ਪਈ ਹੋਵੇ ਦੱਸ ਦਿਓ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਹੈ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ। ਬਸ ਉਦਘਾਟਨ ਅੱਜ ਹੋ ਜਾਊਗਾ, ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਊਗਾ, ਅਫਸਰ ਵੀ ਆਉਣਗੇ, ਸਾਰੇ ਕੰਮ ਹੋਣਗੇ। ਜਿਹੜੀਆਂ ਮੰਗਾਂ ਪਠਾਨ ਮਾਜਰਾ ਸਾਹਿਬ ਨੇ ਦੱਸੀਆਂ ਨੇ, ਮੈਂ ਨਾਲ ਲੈ ਕੇ ਚੱਲਿਆ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ, ਔਰ ਜਿਹੜੀ ਗੱਲ ਮੈਂ ਕਹਿਤੀ ਉਹ ਮੈਂ ਕਰਦਾ ਹੀ ਕਰਦਾ। ਸੋ ਮੈਂ ਬਹਿ ਜਾਊਂਗਾ, ਇਹ 'ਚ ਕਾਗਜ਼ੀ ਕਾਰਵਾਈਆਂ ਕਾਫੀ ਨੇ, ਤੇ ਨਾਲ ਅਫਸਰ ਬਿਠਾ ਲਾਂਗੇ, ਤੁਹਾਨੂੰ ਬੁਲਾ ਲਾਂਗੇ, ਤੇ ਤੁਸੀਂ ਆ ਕੇ ਬਹਿ ਕੇ। ਹੁਣ ਤੱਕ ਆਪਣੇ ਇਲਾਕੇ 'ਚ ਤੁਹਾਡੇ 'ਚ 21 ਕਰੋੜ ਰੁਪਈਆ ਸਨੌਰ ਹਲਕੇ ਨੂੰ, ਨਗਰ ਪੰਚਾਇਤ ਨੂੰ 21 ਕਰੋੜ ਰੁਪਏ, 24 ਕਰੋੜ ਰੁਪਇਆ ਦੇਵੀਗੜ੍ਹ ਨੂੰ ਆ ਗਿਆ, 21 ਕਰੋੜ ਰੁਪਇਆ ਸਨੌਰ ਦੀ ਨਗਰ ਪੰਚਾਇਤ ਨੂੰ। ਹਾਂਜੀ, 2014 ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ, ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ। ਮੈਂ ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਆ ਗਏ, ਉਹ ਨਜ਼ਾਰਾ ਆ ਗਿਆ ਜੀ, ਆਪਣੇ ਪਿੰਡ ਦਾ ਐਮਪੀ ਬਣ ਗਿਆ। ਮੈਂ ਹਾਂ, ਤੇ ਮੰਗ ਪੱਤਰ ਜਿਹਾ ਲਿਆਇਆ ਮੈਂ। ਵੈਰੀ ਗੁੱਡ, ਕਿਹੜੀ ਮੰਗ ਹੈ ਪਹਿਲੀ? ਉਹੀ ਹੈ, ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ ਦੱਸ।
ਸਨੌਰ ਵੱਲੋਂ ਸਨਮਾਨ ਕਰ ਰਹੇ ਹਾਂ।
ਗਰਮੀ 'ਚ ਬੈਠੇ ਤੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ। ਆਬਾਦ ਰਹੋ, ਜਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ ਜੀ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਬਹੁਤ ਧੰਨਵਾਦ।
ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਣ ਦੀ ਸਹੁੰ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਚੁੱਕੀ ਅਤੇ ਪੰਜਾਬ ਨੂੰ ਸ਼ਹੀਦਾਂ ਦੇ ਸੁਪਨਿਆਂ ਦਾ, ਡਾਕਟਰ BR Ambedkar ਦੇ ਸੁਪਨਿਆਂ ਦਾ ਪੰਜਾਬ ਬਣਾਉਣ ਦਾ ਤਹੱਈਆ ਕੀਤਾ। ਹੁਣ ਕੁਝ ਸਨਮਾਨ ਨੇ ਮਾਨਯੋਗ ਮੁੱਖ ਮੰਤਰੀ ਵੱਲੋਂ ਕਰੇ ਜਾ ਰਹੇ ਨੇ। GSA industry, ਜਿਨ੍ਹਾਂ ਦੇ ਚੇਅਰਮੈਨ ਜਤਿੰਦਰ ਸਿੰਘ ਤੇ ਮਨੀਸ਼ ਕੁਮਾਰ।